ਤੁਸੀਂ ਕਿਉਂ ਲੈ ਕੇ ਜਾ ਰਹੇ ਹੋ ਬੱਚਿਆਂ ਨੂੰ?
बच्चे सर, माता पिता ने इनके बोला था।
ਉਹ ਤਾਂ ਅਲਾਉਡ ਹੈ?
हाँ जी।
आपको अलाउड है?
हाँ जी।
आपको कोई मिस हैपनिंग होती है तो उसका जिम्मेवार कौन होगा?
फिर मेरे ऊपर ही होगा ना सर सारा कुछ।
ਡਰਾਈਵਰ ਸਾਹਿਬ ਕਿੱਥੇ ਨੇ?
ਡਰਾਈਵਰ ਹਲੇ ਗਏ ਹੋਏ ਆ ਜੀ ਰੂਟ 'ਤੇ।
ਰੋਡ ਤੇ?
ਹਾਂਜੀ।
ਬੱਸ ਉਰੇ ਲੱਗੀ।
ਇਹ ਦੂਸਰੇ ਛੋਟੀਆਂ ਬੱਸਾਂ ਜਾਂਦੀਆਂ ਨੇ ਬੱਚੇ ਦੀ।
ਦੋ ਬੱਸਾਂ ਦੇ ਉੱਤੇ ਇੱਕੋ ਹੀ ਡਰਾਈਵਰ?
ਹਾਂਜੀ।
ਉਹ ਕਿਉਂ?
ਇਹ ਤਾਂ ਜੀ ਮੈਨੂੰ ਪਤਾ ਨਹੀਂ, ਇੱਕੋ ਹੀ ਡਰਾਈਵਰ ਹੈ।
ਕੱਲ੍ਹ ਐਕਸੀਡੈਂਟ ਹੋਇਆ, ਬੜਾ ਦੁਖਦਾਈ ਘਟਨਾ ਵਾਪਰੀ, 6-7 ਬੱਚਿਆਂ ਦੀ ਮੌਤ ਹੋ ਗਈ ਹੈ। ਉਹ 'ਚ ਖੁਦ ਮਾਪੇ ਵੀ ਜ਼ਿੰਮੇਦਾਰ ਹੈ, ਪ੍ਰਸ਼ਾਸਨ ਵੀ ਜ਼ਿੰਮੇਦਾਰ ਹੈ, ਪਤਾ ਨਹੀਂ ਕਿਹਦੇ ਸ਼ਹਿਰ ਚੱਲਦੇ ਆ ਇਹ।
ਅਸੀਂ ਜਿਹੜੇ ਸਕੂਲੀ ਜਿਹੜੇ ਵਾਹਨ ਆ, ਉਹਨੂੰ ਲਗਾਤਾਰ ਚੈੱਕ ਕਰਦੇ ਰਹੀਦਾ, ਉਲੰਘਣ ਕਰਾਂ ਦੇ ਚਲਾਨ ਕੱਟਦੇ।
ਸਰ, ਕੀ ਨਾਂ ਹੈ ਤੁਹਾਡਾ?
ਨਰਿੰਦਰ ਕੁਮਾਰ।
ਤੁਸੀਂ ਕੌਣ, ਪੇਰੈਂਟਸ ਹੋ?
ਹਾਂਜੀ, ਪੇਰੈਂਟਸ।
ਬੱਚੇ ਨੂੰ ਲੈਣ ਆਏ ਹੋ?
ਹਾਂਜੀ।
ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜਦੋਂ ਵੱਡੇ ਸਕੂਲਾਂ ਦੇ ਵਿੱਚ ਬੱਚੇ ਤੁਹਾਡੇ ਪੜ੍ਹਦੇ ਨੇ, ਤਾਂ ਕਿਸ ਤਰ੍ਹਾਂ ਦੀ ਫੈਸਿਲਿਟੀ ਭਾਲਦੇ ਹੋ?
ਬੱਸਾਂ ਲਗਾਈਆਂ ਹੋਈਆਂ ਇਹਨਾਂ ਨੇ ਵੈਸੇ ਤਾਂ, ਤੇ ਆਟੋ ਵਾਲੇ ਵੀ ਆਉਂਦੇ ਆ ਲੈਣ, ਤੇ ਅੱਧੇ ਰਸਤਾ ਵੀ ਨਹੀਂ ਮਿਲਦਾ ਸਾਨੂੰ ਲੰਘਣ ਲਈ ਸਕੂਟਰੀ ਤੇ।
ਜਦੋਂ ਸਕੂਲ ਦੀਆਂ ਬੱਸਾਂ ਲੱਗੀਆਂ ਨੇ, ਫਿਰ ਆਟੋ ਵਾਲੇ ਕਿਉਂ ਲੱਗੇ ਨੇ?
ਇਹ ਪ੍ਰਾਈਵੇਟ ਲਾਏ ਬੰਦਿਆਂ ਨੇ, ਆਪਣੇ ਲਾਏ ਹੋਏ ਆ ਤੇ।
ਤੁਸੀਂ ਵੀ ਕਹਿੰਦੇ ਪੇਰੈਂਟਸ ਵੱਲੋਂ ਵੀ ਇਦਾਂ ਦੇ ਲਗਾਏ ਜਾਂਦੇ ਨੇ, ਫਿਰ ਉਹ ਗਲਤ ਹੈ?
ਗਲਤ ਹੈ ਜੀ ਉਹ ਤਾਂ, ਜਾਂ ਬੱਸਾਂ ਲੱਗੀਆਂ ਹੋਈਆਂ।
ਗਲਤ ਹੈ ਨਾ, ਪਰ ਉਹ ਤਾਂ ਇਹਨਾਂ ਨੇ ਸਕੂਲ ਵੱਲੋਂ ਵੀ ਕਿਹਾ ਗਿਆ ਵੀ ਉਹ ਤਾਂ ਅਸੀਂ ਇੱਕ ਪੁੱਛ ਲੈਂਦੇ ਹੁੰਦੇ ਹਾਂ ਵੀ ਅਸੀਂ ਇੱਕ ਇਹਦਾ ਲਿਖ ਕੇ ਦਿੰਦੇ ਹਾਂ ਵੀ ਇਹ ਤੁਹਾਡੀ ਜ਼ਿੰਮੇਵਾਰੀ ਤੇ ਹੋਏਗਾ, ਪੇਰੈਂਟਸ ਦੀ ਜ਼ਿੰਮੇਵਾਰੀ ਤੇ ਹੁੰਦਾ ਹੈ। ਪਰ ਜਦੋਂ ਬੱਸਾਂ ਦੇ ਵਿੱਚ ਕੋਈ ਸੇਫਟੀ ਚੀਜ਼ਾਂ ਨਾ ਹੋਣ, ਕਿਸੇ ਕੋਈ ਮਿਸਹੈਪਨਿੰਗ ਹੋਏ, ਰੱਬ ਨਾ ਕਰੇ, ਤਾਂ ਉਹਦੇ ਵਿੱਚ ਐਮਰਜੈਂਸੀ ਸੁਵਿਧਾਵਾਂ ਨਾ ਹੋਣ, ਤਾਂ ਕਿਵੇਂ ਤੁਸੀਂ ਦੇਖਦੇ ਹੋ ਚੀਜ਼ਾਂ ਨੂੰ?
ਉਹਨਾਂ ਦਾ ਦੇਖਣਾ ਪੈਂਦਾ ਨਾ ਬੱਸ 'ਚ ਹੈ ਕਿ ਨਹੀਂ ਹੈ ਸੁਵਿਧਾਵਾਂ, ਉਹ ਤਾਂ ਚੈੱਕ ਕਰਨੇ ਪੈਂਦੇ ਆ।
ਫਿਰ ਉਹ ਚੀਜ਼ਾਂ ਦੀ ਜ਼ਿੰਮੇਵਾਰੀ ਕੌਣ ਕਿਸ ਦੀ ਬਣਦੀ ਹੈ?
ਉਹ ਤਾਂ ਉਹਨਾਂ ਦੀ ਬਣਦੀ ਹੈ, ਸਕੂਲ ਵਾਲਿਆਂ ਦੀ।
ਸਕੂਲ ਵਾਲਿਆਂ ਦੀ ਬਣਦੀ ਹੈ।
ਹਾਂ,
ਤਾਂ ਫਿਰ ਉਲਟਾ ਅਗਰ ਜੋ ਸਾਡੇ ਤੇ ਹੀ ਅਸੀਂ ਇਹ ਚੀਜ਼ਾਂ ਦੇ ਜਦੋਂ ਸਵਾਲ ਜਵਾਬ ਪੁੱਛੀਏ ਤਾਂ ਅਸੀਂ ਇਹਨਾਂ ਨੂੰ ਇਹ ਚੀਜ਼ਾਂ ਬਾਰੇ ਪੁੱਛੀਏ ਤਾਂ ਉਲਟਾ ਸਾਡੇ ਤੇ ਗੁੰਡਾਗਰਦੀ ਕਰਨ ਜਾਂ ਸਾਨੂੰ ਧਮਕਾਉਣ ਦੀ ਕੋਸ਼ਿਸ਼ ਕਰਨ, ਤਾਂ ਫਿਰ ਕਿਵੇਂ ਦੇਖਦੇ ਹੋ ਤੁਸੀਂ ਚੀਜ਼ਾਂ ਨੂੰ?
ਉਹ ਤਾਂ ਗਲਤ ਗੱਲ ਹੈ ਇਹਨਾਂ ਦੀ।
ਤਾਂ ਤੁਸੀਂ ਕਿਵੇਂ ਬੱਚੇ ਕਿੰਨੀ ਫੀਸ ਦੇ ਰਹੇ ਹੋ ਬੱਚੇ ਨੂੰ ਸਕੂਲਾਂ ਵਿੱਚ?
ਮੇਰੀ ਇੱਥੇ ਜਾ ਰਹੀ ਆ 8000 ਰੁਪਏ ਫੀਸ ਜਾ ਰਹੀ।
Per month?
ਹਾਂਜੀ, ਪਰ ਮੰਥ।
ਠੀਕ ਹੈ ਜੀ। ਤਾਂ ਦੇਖਿਆ ਤੁਸੀਂ ਪੇਰੈਂਟਸ ਦੀ, ਜਿਹੜੇ ਪੇਰੈਂਟਸ ਨੇ ਸਕੂਲ ਦੇ ਵਿੱਚ ਬੱਚਿਆਂ ਨੂੰ ਲੈਣਾ ਹੈ ਤਾਂ ਉਹਨਾਂ ਪੇਰੈਂਟਸ ਨੇ ਜਿਹੜੇ ਤਾਂ ਇੱਕ ਆਸ ਉਮੀਦ ਹੁੰਦੀ ਹੈ ਵੀ ਅਸੀਂ ਇੱਕ ਇੰਨੇ ਮਹਿੰਗੇ ਸਕੂਲ ਦੇ ਵਿੱਚ ਪੜ੍ਹਾਉਂਦੇ ਹਾਂ, 8000 ਫੀਸ ਦਿੰਦੇ ਹਾਂ ਮਹੀਨਾਵਾਰ, ਤਾਂ ਇੱਕ ਸਹੂਲਤ ਦੇ ਤੌਰ 'ਤੇ ਵੀ ਇਹ ਜਿਹੜੀਆਂ ਸਾਰੀ ਜ਼ਿੰਮੇਵਾਰੀਆਂ ਹੁੰਦੀਆਂ ਸਕੂਲਾਂ ਦੀਆਂ, ਉਹ ਇੱਕ ਬੱਸਾਂ ਦੀ ਜਿੰਨੇ ਵੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਜਾਂ ਬੱਸਾਂ ਵਿੱਚ ਜਿਹੜੇ ਸਕੂਲ ਸਫ਼ਰ ਕਰਦੇ ਨੇ ਤਾਂ ਉਹ ਬੱਸਾਂ ਦੇ ਵਿੱਚ ਜਿਹੜੀ ਜਿਹੜੀ ਫੈਸਿਲਿਟੀ ਹੋਣੀ ਚਾਹੀਦੀ ਆ ਉਹ ਸਕੂਲ ਦੀ ਬਣਦੀਆਂ ਨੇ। ਤਾਂ ਪੇਰੈਂਟਸ ਵੱਲੋਂ ਤੁਸੀਂ ਖੁਦ ਹੀ ਸੁਣਿਆ ਹੈ। ਭਾਜੀ, ਜਿਹੜੇ ਤੁਹਾਡੇ ਆਟੋ ਲੱਗੇ ਹੋਏ ਨੇ, ਆਟੋਆਂ ਦਾ ਕੀ ਕਹਿਣਾ ਜੇ ਤੁਹਾਡੇ ਲੱਗੇ ਹੋਏ ਨੇ ਉਸ ਬਾਰੇ ਕੀ ਕਹਿਣਾ?
ਆਟੋ ਤੋਂ ਜੋ ਵੀ ਚੱਲਦੇ ਨੇ ਗਲਤ ਹੀ ਚੱਲ ਰਹੇ ਹੈ। ਇਹ ਤਾਂ ਅਨਆਥੋਰਾਈਜ਼ਡ ਵਹੀਕਲ ਹੈ ਜਿਹੜੇ ਬੱਚਿਆਂ ਨੂੰ ਕੈਰੀ ਕਰ ਰਹੇ ਹੈ। ਬੱਚੇ ਪੇਰੈਂਟਸ ਨੂੰ ਸੋਚਣਾ ਚਾਹੀਦਾ ਇਸ ਬਾਰੇ ਵੀ ਜਿਹੜੇ ਅਸੀਂ ਬੱਚਿਆਂ ਦੀਆਂ ਘੱਟ ਫੀਸਾਂ ਦੇ ਕੇ ਬੱਚਿਆਂ ਨੂੰ ਲੈ ਕੇ ਢੋ ਢੋਈ ਕਰ ਰਹੇ ਹਾਂ, ਬੱਚਿਆਂ ਨੂੰ ਘਰੇ ਛੱਡਦੇ ਹਾਂ, ਕਿ ਉਹਨਾਂ ਦੇ ਡਾਕੂਮੈਂਟ ਹੈ ਉਹਦੇ ਪੂਰੇ, ਕਿ ਉਹਨਾਂ ਕੋਲ ਪਰਮਿਟ ਹੈ ਸਕੂਲ ਬੱਚੇ ਕੈਰੀ ਕਰਨ ਦਾ, ਜਾਂ ਕੈਮਰਾ ਜਾਂ ਜੀਪੀਐਸ ਜਾਂ ਲੇਡੀ ਅਟੈਂਡੈਂਟ ਜਾਂ ਕਲਰ ਯੈਲੋ ਉਹਨਾਂ ਦਾ, ਉਹ ਨੋਰਮਸ ਹੀ ਪੂਰੇ ਨਹੀਂ ਕਰਦੇ ਸਕੂਲ ਬੱਸ ਨੂੰ ਬੱਚਿਆਂ ਨੂੰ ਕੈਰੀ ਕਰਨ ਵਾਲਾ।
ਇਹਦੇ ਵਿੱਚ ਫਿਰ ਨੁਕਸਾਨ ਸਭ ਦਾ ਹੀ। ਜਿਹੜਾ ਕੱਲ੍ਹ ਐਕਸੀਡੈਂਟ ਹੋਇਆ, ਬੜਾ ਦੁਖਦਾਈ ਘਟਨਾ ਵਾਪਰੀ, 6-7 ਬੱਚਿਆਂ ਦੀ ਮੌਤ ਹੋ ਗਈ ਹੈ। ਉਹ 'ਚ ਖੁਦ ਮਾਪੇ ਵੀ ਜ਼ਿੰਮੇਦਾਰ ਹੈ, ਪ੍ਰਸ਼ਾਸਨ ਵੀ ਜ਼ਿੰਮੇਦਾਰ ਹੈ। ਪਤਾ ਨਹੀਂ ਕਿਹਦੇ ਸ਼ਹਿ ਤੇ ਚੱਲਦੇ ਆ ਇਹ। ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਇਸ ਬਾਰੇ, ਉਹ ਵੀ ਕਾਰਵਾਈ ਕਰੇ। ਅਸੀਂ ਸਕੂਲਾਂ ਵੱਲੋਂ ਤਾਂ ਅਸੀਂ ਟਾਈਮ ਟੂ ਟਾਈਮ ਅਸੀਂ ਆਪਣੇ ਵੱਲੋਂ ਲੈਟਰ ਲਿਖ ਕੇ ਦੇਈ ਜਾਂਦੇ ਹਾਂ, ਉੱਪਰ ਅਗਾਹ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਨੂੰ ਰੋਕੋ, ਪਰ ਬਟ ਕੋਈ ਆਉਂਦਾ ਹੀ ਨਹੀਂ, ਕਾਰਵਾਈ ਨਹੀਂ ਕਰਦਾ ਹੈਗਾ ਇਹਨਾਂ ਤੇ। ਹੁਣ ਤੁਹਾਡੇ ਸਾਹਮਣੇ ਕਿੰਨੇ ਆਟੋ ਭਰ ਕੇ ਗਏ ਆ ਇੱਥੇ। ਇੱਕ ਆਟੋ ਵਿੱਚ 4 ਬੱਚੇ ਅਲਾਓ ਹੈ ਤੇ 20 ਬੱਚੇ ਅਲਾਓ ਚੱਕੀ ਫਿਰਦੇ ਆ। ਉਹਦਾ ਕੋਈ ਨਾ ਪੇਰੈਂਟਸ ਦੇਖਦਾ ਵੀ ਸਾਡੇ ਬੱਚੇ ਦੀ ਜਾਨ ਨੂੰ ਖਤਰਾ ਹੈਗਾ ਜਾਂ ਕੋਈ ਹੋਰ ਦੇਖਦਾ। ਸਕੂਲ ਨੂੰ ਸਿਰਫ ਇਹ ਹੁੰਦਾ ਵੀ ਸਾਡੇ ਬੱਚੇ ਦਾ ਕੰਧ ਦੇ ਅੰਦਰ ਆਣਾ ਚਾਹੀਦਾ, ਕਿਸੇ ਵੀ ਮੋੜ 'ਚ ਆ ਜਾਏ, ਪੈਦਲ ਆ ਜਾਏ, ਕਾਰ 'ਚ ਆ ਜਾਏ, ਬੱਸ 'ਚ ਆ ਜਾਏ, ਤਾਂ ਬੱਚੇ ਆਉਣ ਤੱਕ ਹੁੰਦਾ ਹੈ। ਪਰ ਜਿਹੜੇ ਜ਼ਿਆਦਾ ਐਕਸੀਡੈਂਟ ਹੁੰਦਾ ਰੋਡ 'ਤੇ, ਸਾਰੇ ਬਦਨਾਮੀ ਸਭ ਦੀ ਹੁੰਦੀ ਹੈ।
ਤਾਂ ਤੁਸੀਂ ਪਹਿਲਾਂ ਵੀ ਆਟੋਆਂ ਦੇ ਖਿਲਾਫ ਕਾਰਵਾਈ ਵੀ ਕੀਤੀ ਤੇ ਤਾਂ ਇਹਨਾਂ ਦੇ ਤੁਸੀਂ ਕਿਹਾ ਧਰਨਾ ਵੀ ਦਿੱਤਾ, ਤਾਂ ਕੀ ਬਣਿਆ ਫਿਰ ਉਸ ਵਿੱਚ?
ਬਸ ਉਹੀ ਉਹ ਵਿਸ਼ਵਾਸ ਦਿਲਾ ਦਿੰਦੇ ਜੀ, ਹਾਂਜੀ ਕਾਰਵਾਈ ਕਰਾਂਗੇ, 2 ਦਿਨ ਚਲਾਨ ਕੱਟ ਕੇ ਬਸ ਬੰਦ ਹੋ ਜਾਂਦਾ ਕੰਮ ਸਾਰਾ ਫਿਰ।
ਸਕੂਲ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਇਸ ਬਾਰੇ?
ਨਹੀਂ ਕਰਦੇ ਆ ਜੀ, ਸਕੂਲ ਪ੍ਰਸ਼ਾਸਨ ਡੀਓ ਨੂੰ ਲੈਟਰ ਲਿਖ ਦਿੰਦੇ ਉੱਪਰ ਹਾਈ ਕਮਾਂਡ 'ਚ।
ਅੱਗੇ ਗੱਲਬਾਤ ਨਹੀਂ ਹੋ
ਹਾਂ, ਅੱਗੇ ਕਾਰਵਾਈ ਨਹੀਂ ਹੋ ਪਾ ਰਹੀ ਅੱਗੇ।
ਰਹੀ। ਇਸ ਪਿੱਛੇ ਦੇ ਕੀ ਕਾਰਨ ਸਮਝਦੇ ਹੋ?
ਨਹੀਂ, ਕਾਰਨ ਤਾਂ ਦੇਖੋ ਕੁਝ ਵੀ ਸਮਝੋ ਤੁਸੀਂ, ਹੁਣ ਕੀ ਕਹਿ ਸਕਦੇ ਕਿਹਦੇ ਕਿਹਦੇ ਮਤਲਬ ਇਹ ਸ਼ਹਿਰ ਚੱਲਦੇ ਆ। ਨੁਕਸਾਨ ਤਾਂ ਬੱਚਿਆਂ ਦਾ ਹੋ ਰਿਹਾ ਜੀ, ਮਾਂ ਬਾਪ ਦਾ ਨੁਕਸਾਨ।
ਤਾਂ ਤੁਸੀਂ ਸੁਣਿਆ ਵੀ ਖੁਦ ਜਿਹੜੇ ਟਰਾਂਸਪੋਰਟ ਜਿਹੜੇ ਵੱਲੋਂ ਜਿਹੜੇ ਆਟੋ ਨਹੀਂ ਲਗਾਏ ਗਏ, ਤਾਂ ਜਿਹੜੇ ਪ੍ਰਾਈਵੇਟ ਆਟੋ ਲੱਗੇ ਹੋਏ ਨੇ ਸਕੂਲਾਂ ਦੇ ਵਿੱਚ, ਪੇਰੈਂਟਸ ਵੱਲੋਂ ਜਿਹੜੇ ਪੇਰੈਂਟਸ ਇੱਕ ਉਮੀਦ ਦੇ ਤੌਰ 'ਤੇ ਸਕੂਲ ਵਿੱਚ ਪੜ੍ਹਾਉਂਦਾ ਹੈ ਬੱਚਿਆਂ ਨੂੰ, ਤਾਂ ਉਸ ਨੂੰ ਲੈ ਕੇ ਕਾਰਾਂ ਜਿਹੜੀਆਂ ਗੱਡੀਆਂ ਨੇ ਭਾਵੇਂ ਪ੍ਰਾਈਵੇਟ ਆਟੋ ਨੇ, ਤਾਂ ਉਹ ਆਟੋਆਂ ਦੇ ਵਿੱਚ ਭਰ ਭਰ ਕੇ ਜਿਹੜੇ ਬੱਚੇ ਲੈ ਕੇ ਜਾਂਦੇ ਨੇ, ਤਾਂ ਜਿਹੜਾ ਨਜਾਇਜ਼ ਤੌਰ 'ਤੇ ਇਹ ਲਿਜਾਇਆ ਜਾ ਰਿਹਾ, ਤਾਂ ਜ਼ਿੰਦਗੀ ਦੇ ਨਾਲ ਬੱਚਿਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਤਾਂ ਇਹ ਪ੍ਰਸ਼ਾਸਨ ਇਸ ਥਾਂ 'ਤੇ ਕੀ ਕਰ ਰਿਹਾ ਹੈ? ਪ੍ਰਸ਼ਾਸਨ ਇਸ ਜਿਹੜੀ ਇਸ ਤਰ੍ਹਾਂ 'ਤੇ ਸਖਤ ਕਾਰਵਾਈ ਕਰਨ ਦੀ ਜ਼ਰੂਰਤ ਹੈ। ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੁਸੀਂ। ਮੈਂ ਇਸ ਵਕਤ ਰਵਿੰਦਰ ਸਿੰਘ, ਡੀਐਸਪੀ ਆਪਣੇ ਕਰਨੈਲ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕਹਿਣਾ ਹੈ ਵੀ ਜਿਹੜੇ ਅੱਜ ਕੱਲ੍ਹ ਜਿਹੜੇ ਹਾਦਸੇ ਵਾਪਰਦੇ ਨੇ, ਤਾਂ ਗੱਲ ਕਰੀਏ ਸੋਹਾਣੇ ਦੇ ਵਿੱਚ ਕੱਲ੍ਹ ਬੀਤੇ ਸਮੇਂ ਕੱਲ੍ਹ ਸੋਹਾਣੇ ਦੇ ਵਿੱਚ ਹਾਦਸਾ ਵਾਪਰਿਆ ਅਤੇ ਜਿੱਥੇ ਕਿ ਸਕੂਲੀ ਬੱਚਿਆਂ 6 ਬੱਚਿਆਂ ਦੀ ਮੌਤ ਹੋ ਜਾਂਦੀ ਹੈ ਅਤੇ ਇੱਕ ਡਰਾਈਵਰ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਤਾਂ ਉਸ ਦੇ ਸੰਬੰਧ ਵਿੱਚ ਜਿਹੜਾ ਟ੍ਰੈਫਿਕ ਦਾ ਜਿਹੜਾ ਇੰਚਾਰਜ ਨੇ ਜਿਹੜੇ ਡੀਐਸਪੀ ਕਰਨੈਲ ਜੀ, ਉਹ ਕੀ ਕੀ ਹਦਾਇਤਾਂ ਹੁੰਦੀਆਂ ਨੇ, ਕੀ ਉਹਦੇ ਵਿੱਚ ਪਾਲਣਾ ਜਿਹੜੀ ਕਾਇਮ ਰੋਲ ਅਦਾ ਕਰਦੀ ਹੈ, ਤਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖਦੇ ਹੋ ਤੁਸੀਂ ਜਿਹੜੇ ਕੱਲ੍ਹ ਇੱਕ ਐਕਸੀਡੈਂਟ ਹੋਇਆ ਬੱਚੇ, ਜਿਸ ਵਿੱਚ 6 ਬੱਚੇ ਮਰੇ, ਜਿਸ ਵਿੱਚ ਭੈਣ ਭਰਾ ਸੀਗੇ, ਤੇ ਉਸ ਹਾਦਸੇ ਦੇ ਵਿੱਚ ਇੱਕ ਡਰਾਈਵਰ ਦੀ ਵੀ ਮੌਤ ਹੋ ਜਾਂਦੀ ਹੈ ਤੇ ਉਸ ਪ੍ਰਾਈਵੇਟ ਗੱਡੀ ਸੀ, ਤਾਂ ਕਿਵੇਂ ਦੇਖਦੇ ਹੋ ਸਰ?
ਦੇਖੋ, ਬੜੀ ਇਹ ਜਿਹੜੀ ਆ ਮੰਦਭਾਗੀ ਖਬਰ ਹੈ ਕਿ ਇਸ ਤਰ੍ਹਾਂ ਦੇ ਐਕਸੀਡੈਂਟ ਦੇ ਵਿੱਚ ਬੱਚੇ ਜਿਹੜੇ ਸਾਡੇ ਦੇਸ਼ ਦਾ ਭਵਿੱਖ ਹੈ, ਉਹਨਾਂ ਨੂੰ ਡੈਥ ਹੋ ਜਾਣੀ। ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਜਿਹੜਾ ਕਿ ਅਸੀਂ ਜ਼ਿਲ੍ਹਾ ਮੋਹਾਲੀ ਦੇ ਵਿੱਚ ਰੋਜ਼ਾਨਾ ਹੀ ਸਾਡੀ ਜਿਹੜੀ ਆ ਚੈਕਿੰਗ ਚੱਲਦੀ ਰਹਿੰਦੀ ਆ, ਜਿਹੜੇ ਸਕੂਲੀ ਵਾਹਨ ਆ ਕਿ ਇਹਨਾਂ ਦੇ ਕੋਲ ਜਿਹੜਾ ਮੈਡੀਕਲ ਕਿੱਟ ਹੈਗੀ ਆ ਔਰ ਹੋਰ ਵੀ ਜਿੰਨੀਆਂ ਵੀ ਸੇਫ ਸਕੂਲ ਵਾਹਨ ਦੀ ਪਾਲਿਸੀ ਦੇ ਮੁਤਾਬਕ ਹੈ, ਉਹ ਸਾਰੀਆਂ ਚੀਜ਼ਾਂ ਅਸੀਂ ਚੈੱਕ ਕਰਦੇ ਹਾਂ। ਸਪੀਡ ਗਵਰਨੈਂਸ ਲੱਗਿਆ ਹੋਇਆ ਜਾਂ ਕੈਮਰੇ ਲੱਗੇ ਹੋਏ ਆ, ਔਰ ਜੇ ਕੋਈ ਵਾਹਨ ਇੱਦਾਂ ਦਾ ਕਿ ਜਿਹੜਾ ਸਕੂਲੀ, ਉਹ ਸਕੂਲ ਦਾ ਨਾਂ ਨਹੀਂ ਲਿਖਿਆ, ਔਰ ਉਹਨਾਂ ਦੇ ਜਿਹੜੇ ਆ ਅਸੀਂ ਉਲੰਘਣਕਾਰਾਂ ਦੇ ਚਲਾਨ ਕੱਟਦੇ ਹਾਂ। ਸੋ ਮੈਂ ਅਪੀਲ ਕਰਦਾ ਕਿ ਲੋਕਾਂ ਨੂੰ ਸਕੂਲੀ ਬੱਸਾਂ ਵਿੱਚ ਹੀ ਬੱਚੇ ਭੇਜਣੇ ਚਾਹੀਦੇ ਆ, ਨਾ ਕਿ ਕਈ ਵਾਰ ਲੋਕ ਪੈਸੇ ਦੇ ਲਾਲਚ ਕਰਕੇ, ਘੱਟ ਪੈਸਿਆਂ ਕਰਕੇ ਇਸ ਤਰ੍ਹਾਂ ਦੇ ਪ੍ਰਾਈਵੇਟ ਵਹੀਕਲਾਂ 'ਤੇ ਵੀ ਭੇਜ ਦਿੰਦੇ ਆ, ਲੇਕਿਨ ਅਸੀਂ ਉਹਨਾਂ ਉਲੰਘਣਕਾਰਾਂ ਦੇ ਚਲਾਨ ਕੱਟਦੇ ਹਾਂ। ਇਸ ਤਰ੍ਹਾਂ ਸਾਨੂੰ ਨਹੀਂ ਕਰਨਾ ਚਾਹੀਦਾ। ਬੱਚੇ ਜਿਹੜੇ ਉਹ ਸਾਡਾ ਦੇਸ਼ ਦਾ ਭਵਿੱਖ ਹੈ, ਔਰ ਇਹ ਜਿਹੜੀ ਮੁਹਿੰਮ ਹੈ ਸਾਡੀ ਲਗਾਤਾਰ ਹੀ ਇਹ ਜਾਰੀ ਰਹੇਗੀ ਕਿ ਅਸੀਂ ਜਿਹੜੇ ਸਕੂਲੀ ਜਿਹੜੇ ਵਾਹਨ ਹੈ ਉਹਨੂੰ ਲਗਾਤਾਰ ਚੈੱਕ ਕਰਦੇ ਰਹੀਦਾ, ਉਲੰਘਣਕਾਰਾਂ ਦੇ ਚਲਾਨ ਕੱਟਦੇ ਰਹੀਦਾ।
ਕੀ ਕੀ ਗਾਈਡਲਾਈਨ ਹੁੰਦੀਆਂ ਨੇ ਇਸ ਦੇ ਰਿਗਾਰਡਿੰਗ?
ਦੇਖੋ, ਜੇ ਮੈਂ ਡਿਟੇਲ 'ਚ ਦੱਸਣ ਲੱਗਾ ਤਾਂ ਬਹੁਤ ਲੰਬਾ। ਇਹਦੇ ਵਿੱਚ ਦੇਖੋ, ਇਹ ਹੁੰਦਾ ਕਿ ਜਿਹੜਾ ਡਰਾਈਵਰ ਆ, ਉਸ ਡਰਾਈਵਰ ਨੇ ਘੱਟੋ ਘੱਟ 5 ਸਾਲ ਦਾ ਤਜਰਬਾ ਹੋਣਾ ਚਾਹੀਦਾ ਸਕੂਲੀ ਜਿਹੜਾ ਬੱਚਿਆਂ ਦੇ ਵਾਹਨ ਚਲਾਉਂਦਾ। ਔਰ ਇਸ ਤੋਂ ਇਲਾਵਾ ਜਿਵੇਂ ਕਿ ਉਹ ਗੱਡੀ ਦੇ ਵਿੱਚ ਅੱਗ ਬੁਝਾਊ ਯੰਤਰ ਸੀ, ਉਹ ਹੋਣਾ ਚਾਹੀਦਾ, ਮੈਡੀਕਲ ਕਿੱਟ ਹੋਣੀ ਚਾਹੀਦੀ ਆ। ਔਰ ਕਈ ਵਾਰ ਬੱਚਾ ਜਿਹੜੀ ਆਪਣੀ ਡੋਰ ਹੈ ਉਸ ਤੋਂ ਖੁੱਲ੍ਹਦੀ ਆ, ਉਸ ਦੇ ਨਾਲ ਹੀ ਕਈ ਵਾਰ ਚੇਅਰ ਸਿੱਧੀ ਲੱਗੀ ਹੁੰਦੀ, ਉਹਨੂੰ ਉਲਟ ਕਰਕੇ ਲਾਇਆ ਜਾਂਦਾ ਕਿ ਕਈ ਵਾਰ ਬੱਚਾ ਅਚਾਨਕ ਕਿਸੇ ਕਾਰਨ ਕਰਕੇ ਬੱਚੇ ਦਾ ਜਾਨੀ ਨੁਕਸਾਨ ਨਾ ਹੋਵੇ।
ਬੱਸਾਂ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਅੱਗ ਬੁਝਾਊ ਯੰਤਰ ਹੁੰਦੇ ਜਾਂ ਸੇਫਟੀ ਬਾਕਸ ਹੁੰਦੇ ਨੇ, ਤਾਂ ਉਹਨਾਂ ਦੀ ਜਿਹੜੀ ਐਕਸਪਾਇਰੀ ਡੇਟ ਨਿਕਲੀ ਹੁੰਦੀ ਹੈ, ਤਾਂ ਉਹਨਾਂ ਨੂੰ ਕਿਹਨਾਂ ਨੇ ਦੇਖਣਾ ਹੁੰਦਾ ਇਹ ਚੀਜ਼ਾਂ ਨੂੰ ਸਾਰਾ ਕੁਝ?
ਦੇਖੋ, ਉਹ ਅਸੀਂ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਅਸੀਂ ਅਕਸਰ ਜਿਹੜਾ ਹੈਗਾ ਟਰੈਫਿਕ ਨੂੰ ਵੀ ਚਲਾਉਣਾ, ਕੋਈ ਕਿਸੇ ਤਰ੍ਹਾਂ ਦਾ ਵੀ ਕਿਤੇ ਜਾਮ ਲੱਗਦਾ, ਕੋਈ ਹੋਰ ਹੈ ਧਰਨਾ ਮੁਜ਼ਾਹਰਾ, ਔਰ ਟਰੈਫਿਕ ਨੂੰ ਵੀ ਚਲਾਉਂਦੇ ਸਾਡੇ ਜਿਹੜੇ ਮੁਲਾਜ਼ਮ ਪੂਰੀ ਤਨਦੇਹੀ ਨਾਲ ਡਿਊਟੀ ਕਰਦੇ। ਇਸ ਤੋਂ ਇਲਾਵਾ ਜਿਹੜੇ ਆ ਅਸੀਂ ਸਪੈਸ਼ਲ ਮੁਹਿੰਮ ਚਲਾ ਕੇ ਜਿਹੜੀ ਆ ਇਹਨਾਂ ਨੂੰ ਚੈੱਕ ਕਰਦੇ ਹਾਂ ਕਿ ਜਿਹੜੀ ਮੈਡੀਕਲ ਕਿੱਟ ਆ ਉਹ 'ਤੇ ਕੋਈ ਐਕਸਪਾਇਰੀ ਡੇਟ ਤਾਂ ਨਹੀਂ ਹੋਊਗੀ, ਜਾਂ ਕੋਈ ਅੱਗ ਬੁਝਾਊ ਯੰਤਰ ਹੈ ਉਸ 'ਤੇ ਤਾਂ ਨਹੀਂ ਕੋਈ। ਔਰ ਕਈ ਵਾਰ ਮੈਂ ਖੁਦ ਆਪ ਚੈੱਕ ਕਰਦਾ ਔਰ ਇਹ ਵੀ ਪੁੱਛਦਾ ਵੀ ਕਈ ਵਾਰ ਅੱਗ ਬੁਝਾਊ ਯੰਤਰ ਵਿੱਚ ਪਿਆ ਹੁੰਦਾ ਤਾਂ ਉਹਨੂੰ ਪਤਾ ਹੀ ਨਾ ਹੋਵੇ ਚਲਾਉਣਾ ਕਿੱਦਾਂ, ਔਰ ਮੈਂ ਉਹਨੂੰ ਪੁੱਛਦਾ ਵੀ ਜੇ ਮੌਕੇ 'ਤੇ ਲੋੜ ਪਵੇ ਇਹਨੂੰ ਕਿਸ ਤਰ੍ਹਾਂ ਚਲਾਏਂਗਾ। ਸੋ ਇਹ ਹਰ ਤਰ੍ਹਾਂ ਦੇ ਕੈਮਰੇ ਆ, ਉਹ ਦੇਖੀਦੇ ਵੀ ਕੈਮਰੇ ਲੱਗੇ ਵਰਕਿੰਗ 'ਚ। ਸਪੀਡ ਗਵਰਨੈਂਸ ਜਿਹੜਾ ਕਿ ਉਹਦੀ ਸਪੀਡ ਲਿਮਟ ਹੁੰਦੀ ਆ ਕਿ ਉਸ ਤੋਂ ਉੱਤੇ ਉਹ ਸਪੀਡ ਮਤਲਬ ਉਹਦੀ ਜਾਣੀ ਨਹੀਂ ਆ ਜੇ ਸਪੀਡ ਗਵਰਨੈਂਸ ਲੱਗਾ ਹੋਏਗਾ। ਸੋ ਇਹੋ ਜਿਹੀਆਂ ਜਿਹੜੀਆਂ ਬਹੁਤ ਸਾਰੀਆਂ ਜਿੰਨੀਆਂ ਹਦਾਇਤਾਂ ਅਸੀਂ ਉਹਨਾਂ ਦੀ ਪਾਲਣਾ ਕਰਵਾਉਂਦੇ ਹਾਂ।
ਸਕੂਲ ਦੀ ਜਿਹੜੀ ਬੱਸਾਂ ਨੇ ਪੇਂਟ ਕਰਦੇ ਨੇ ਜਿਹੜੇ, ਤਾਂ ਉਹ ਯੈਲੋ ਕਲਰ ਕਰਦੇ ਨੇ, ਤਾਂ ਕਿਸ ਤਰ੍ਹਾਂ ਦਾ ਉਸ ਨੂੰ ਤੁਸੀਂ ਦੇਖਦੇ ਵੀ ਕਿਵੇਂ ਦਾ ਪੇਂਟ ਹੋਣਾ ਚਾਹੀਦਾ, ਕਿੱਦਾਂ ਉਹ ਗਾਈਡਲਾਈਨ ਹੁੰਦੀ ਹੈ?
ਆ ਦੇਖੋ, ਉਹ ਤਾਂ ਜਿਹੜੀ ਆਪਣਾ ਤੁਸੀਂ ਦੇਖ ਰਹੇ ਆ ਯੈਲੋ ਕਲਰ ਜਿਹੜਾ, ਉਹ ਇੱਕ ਜਿਹੜਾ ਹੈਗਾ ਉਹ ਕਲਰ ਤੁਸੀਂ ਦੇਖ ਰਹੇ ਬੱਸਾਂ ਦਾ, ਉਹੀ ਕਲਰ ਹੁੰਦਾ। ਇਸ ਤੋਂ ਇਲਾਵਾ ਜੇ ਕੋਈ ਹੋਰ ਕਲਰ ਹੋਵੇ, ਅਸੀਂ ਉਹਨਾਂ ਉਲੰਘਣਕਾਰਾਂ ਦੇ ਚਲਾਨ ਕੱਟਦੇ।
ਕੀ ਸਰ, ਪ੍ਰਾਈਵੇਟ ਬੱਸਾਂ ਚੱਲ ਸਕਦੀਆਂ ਨੇ ਇਹਦੇ ਵਿੱਚ?
ਨਹੀਂ ਨਹੀਂ, ਦੇਖੋ, ਪ੍ਰਾਈਵੇਟ ਬੱਸਾਂ ਜਿਸ ਤਰ੍ਹਾਂ ਮੈਂ ਕਹਿ ਰਿਹਾ ਨਹੀਂ ਚਲਾਉਣੀ ਨਹੀਂ ਚਾਹੀਦੀਆਂ। ਜੇ ਕੋਈ ਮਿਲਦਾ, ਅਸੀਂ ਉਹਨਾਂ ਦੇ ਚਲਾਨ ਕੱਟਦੇ ਹਾਂ ਜੀ।
ਜਿਵੇਂ ਕਿ ਸਰ, ਕਈ ਸਕੂਲਾਂ ਦੇ ਵਿੱਚ ਅਸੀਂ ਦੇਖਿਆ ਵੀ ਆਟੋ ਬਾਹਰ ਚੱਲ ਰਹੇ ਨੇ ਪ੍ਰਾਈਵੇਟ ਅਤੇ ਗੱਡੀਆਂ ਵੀ ਚੱਲ ਰਹੀਆਂ, ਤਾਂ ਉਸ ਦੇ ਵਿੱਚ ਕੀ ਐਕਸ਼ਨ ਲੈਣਾ ਚਾਹੀਦਾ?
ਨਹੀਂ, ਜੇ ਕੋਈ ਵੀ ਇਸ ਤਰ੍ਹਾਂ ਦਾ ਚਲਾਉਂਦਾ, ਅਸੀਂ ਉਲੰਘਣਕਾਰਾਂ ਦੇ ਚਲਾਨ ਕੱਟਦੇ ਹਾਂ। ਔਰ ਮੈਂ ਤੁਹਾਡੇ ਪਹਿਲਾਂ ਵੀ ਅਪੀਲ ਕੀਤੀ ਹੈ ਕਿ ਅਸੀਂ ਉਹਨਾਂ ਦੇ ਉਲੰਘਣਕਾਰਾਂ ਦੇ ਚਲਾਨ ਕੱਟਦੇ ਹਾਂ ਔਰ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹ ਅਪੀਲ ਕਰ ਰਹੇ ਹਾਂ ਪੇਰੈਂਟਸ ਨੂੰ ਕਿ ਉਹਨਾਂ ਨੂੰ ਸਕੂਲੀ ਬੱਸਾਂ ਦੇ ਵਿੱਚ ਹੀ ਭੇਜਣਾ ਚਾਹੀਦਾ, ਜਿਹੜੀਆਂ ਸ਼ਰਤਾਂ ਪੂਰੀਆਂ ਕਰਦੇ ਹੋਣ ਜੀ।
ਬਹੁਤ ਧੰਨਵਾਦ। ਤਾਂ ਇਹ ਸਨ ਡੀਐਸਪੀ ਕਰਨੈਲ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਵੀ ਸਕੂਲ ਦੀਆਂ ਬੱਸਾਂ ਵਿੱਚ ਹੀ ਪੇਰੈਂਟਸ ਨੂੰ ਜਿਹੜਾ ਹੈ ਆਪਣੇ ਬੱਚਿਆਂ ਨੂੰ ਭੇਜਣਾ ਚਾਹੀਦਾ, ਨਾ ਕਿ ਉਹ ਤਮਾਮ ਜਿਹੜੇ ਪ੍ਰਾਈਵੇਟ ਗੱਡੀਆਂ ਨੇ ਜਾਂ ਬੱਸਾਂ ਨੇ, ਉਹਨਾਂ ਬੱਸਾਂ ਵਿੱਚ ਜਾਣਾ ਚਾਹੀਦਾ ਜਿਹੜੀਆਂ ਅਤੇ ਗਾਈਡਲਾਈਨ ਦੱਸੀਆਂ ਨੇ ਵੀ ਕਿਸ ਤਰ੍ਹਾਂ ਦੀ ਜਿਹੜੀ ਗਾਈਡਲਾਈਨ ਪਾਲਣਾ ਨੇ ਜਿਹੜੇ ਬੱਸਾਂ ਸਕੂਲ ਦੀਆਂ ਹਦਾਇਤਾਂ ਦੇ ਅਨੁਸਾਰ ਇਹਨਾਂ ਨੂੰ ਕਰਨੀ ਚਾਹੀਦੀਆਂ ਨੇ। 5 ਸਾਲ ਦਾ ਤਜਰਬਾ ਹੋਣਾ ਚਾਹੀਦਾ ਡਰਾਈਵਰ ਨੂੰ ਅਤੇ ਉਸ ਕੋਲ ਲਾਇਸੈਂਸ ਹੋਵੇ ਹੈਵੀ। ਅਗਰ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਅਸੀਂ ਉਸ ਚੀਜ਼ਾਂ ਨੂੰ ਲੈ ਕੇ ਅਸੀਂ ਚਲਾਨ ਕਰਦੇ ਹਾਂ। ਕੈਮਰਾਮੈਨ ਗੁਰਪ੍ਰੀਤ ਦੇ ਨਾਲ On Air.